ਹਾਂਜੀ, ਮਸਲਾ ਜੀ ਮਸ਼ਹੂਰ ਬੰਦਿਆਂ ਦਾ ਮਰਨਾ। ਕੋਈ ਜਿਨ੍ਹਾਂ ਦਾ ਵੀ ਆਪਣਾ ਨਾਂ ਬਣਾਇਆ, ਨਾਂ ਕਿਸੇ ਵੀ ਖੇਤਰ ਵਿੱਚ ਹੋ ਸਕਦਾ, ਗਾਇਕੀ 'ਚ ਹੋ ਸਕਦਾ, ਗੇਮਾਂ 'ਚ ਹੋ ਸਕਦਾ, ਬਿਜ਼ਨਸ 'ਚ ਹੋ ਸਕਦਾ, ਨੌਕਰੀ 'ਚ ਹੋ ਸਕਦਾ, ਮਤਲਬ ਕੋਈ ਵੀ ਬੰਦਾ ਜਿਹੜਾ ਵੀ ਕੋਈ ਕੰਮ ਕਰਦਾ, ਚਾਹੇ ਛੋਟੇ ਤੋਂ ਛੋਟਾ, ਚਾਹੇ ਕੋਈ ਰੇਹੜੀ ਵੀ ਲਾਉਂਦਾ ਜਾਂ ਕੋਈ ਛੋਟੀ ਤੋਂ ਛੋਟੀ ਚੀਜ਼ ਵੇਚਦਾ, ਚਾਹ ਵੇਚਦਾ, ਜਾਂ ਮਤਲਬ ਕਹਿਣ ਦਾ ਭਾਵ ਵੀ ਇੱਕ ਸੈਲੀਬ੍ਰੇਟ ਬੰਦਾ ਨਾਂ ਹੋਣਾ ਚਾਹੀਦਾ। ਤੇ ਹਰ ਖੇਤਰ ਦੇ ਵਿੱਚ ਚਲੋ ਸਾਰੇ ਦੀ ਕੋਸ਼ਿਸ਼ ਹੁੰਦੀ ਆਪਣਾ ਨਾਂ ਬਣਾਈਏ। ਤੇ ਇੱਕ ਕੋਈ ਵੀ ਕੰਮ ਕਰਦਾ ਤੇ ਉਹ ਆਪਾਂ ਕਹਿ ਦਿੰਦੇ ਉਹ ਬੜੀ ਲੰਮੀ ਰੇਸ ਦਾ ਘੋੜਾ, ਵੀ ਬੜੇ ਸਾਲਾਂ ਤੋਂ ਟਿਕਿਆ ਰਿਹਾ, ਚਾਹੇ ਗਾਇਕੀ 'ਚ ਆ, ਚਾਹੇ ਗੇਮਾਂ 'ਚ ਆ, ਚਾਹੇ ਕਾਰੋਬਾਰ, ਮਤਲਬ ਐ ਨਹੀਂ ਸਾਰੇ ਕਿਸੇ 'ਚ। ਤੇ ਕਈ ਵੀਰ ਥੋੜ੍ਹਾ ਕੁ ਸਮਾਂ ਉੱਠਦੇ ਆ, ਗੇਮਾਂ 'ਚ ਲਾ ਲਓ, ਕਿਸੇ ਕਾਰੋਬਾਰੀ 'ਚ ਲਾ ਲਓ, ਗਾਇਕੀ 'ਚ ਲਾ ਲਓ, ਕੋਈ ਇੱਕ ਦੋ ਗਾਣੇ ਕੱਢੇ, ਮਸ਼ਹੂਰ ਹੋ ਗਏ, ਬਾਅਦ 'ਚ ਮਿਸ ਹੋ ਗਏ, ਨਾਂ ਬਣਾ ਗਿਆ। ਤੇ ਇਸ ਤਰ੍ਹਾਂ ਹੀ ਇਹ ਦੋ ਪੱਖ ਆ ਨਾ, ਇੱਕ ਆ ਜਲਦੀ ਮਸ਼ਹੂਰ ਹੋਣਾ ਤੇ ਜਲਦੀ ਗਾਇਬ ਹੋ ਜਾਣਾ। ਜਿਵੇਂ ਕੋਈ ਤਗੜੇ ਪਲੇਅਰ ਕਈ ਵਾਰੀ ਕਬੱਡੀ 'ਚ ਨਾਂ ਬਣਾਉਂਦੇ ਆ ਤੇ ਸਾਲ 2 ਸਾਲ ਖੇਡਦੇ ਆ, ਮੁੜ ਕੇ ਕੋਈ ਨਸ਼ਿਆਂ 'ਚ ਵੜ ਗਿਆ ਤੇ ਕੋਈ ਕਿਤੇ ਪੈ ਗਿਆ ਤੇ ਕੰਮ ਖਰਾਬ ਹੋ ਗਿਆ। ਇੱਕ ਆ ਜਿਹੜੇ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਨੈਚੁਰਲ ਖੇਡਾਂ ਖੇਡਣ ਵਾਲੇ ਜਾਂ ਸਹੀ ਤਰੀਕੇ ਨਾਲ ਚੱਲਣ ਵਾਲੇ, ਉਹ ਲੰਮੀ ਰੇਸ ਦੇ ਘੋੜੇ ਉਹਨਾਂ ਨੂੰ ਕਿਹਾ ਜਾਂਦਾ ਵਾ। ਹੈਗੇ ਆ, ਹਰੇਕ ਖੇਤਰ 'ਚ ਹੈਗੇ ਲੰਮੀ ਰੇਸ ਦੇ ਘੋੜੇ, ਹਰੇਕ ਖੇਤਰ 'ਚ ਹੈਗੇ ਆ। ਕਈ ਆਪਾਂ ਨਿੱਕੇ ਹੁੰਦੇ ਦੁਕਾਨਾਂ ਦੇ ਨਾਂ ਹੀ ਸੁਣਦੇ ਆ ਰਹੇ ਹਾਂ, ਉਹ ਫਲਾਣੀ ਦੁਕਾਨ, ਭਿੱਖੀਵਿੰਡ ਨਾਥੋ ਮਨਿਆਰੀ ਦੀ ਦੁਕਾਨ। ਹਾਂਜੀ, ਇਹ ਤਾਂ ਉਹ ਅੱਜ ਵੀ ਸਦਾਬਹਾਰ ਚੱਲਣ ਡਏ ਆ। ਛੋਟੇ ਹੁੰਦੇ ਆਪਾਂ ਸੁਣਦੇ ਆ ਰਹੇ ਹਾਂ, 50-50 ਸਾਲ ਤੋਂ ਕਈ ਦੁਕਾਨਾਂ 100-100 ਸਾਲ ਤੋਂ ਉੱਥੇ ਚੱਲੇ ਆਉਣ ਡਏ ਆ। ਤੇ ਇੱਕ ਘਟਨਾਵਾਂ ਜਿਵੇਂ ਆਹ ਹੋਈਆਂ ਵਾ, ਜਿਵੇਂ ਹੁਣ ਸਿੱਧੂ ਮੂਸੇਵਾਲਾ ਥੋੜ੍ਹਾ ਕੁ ਸਮਾਂ ਆਇਆ, ਚਮਕੀਲਾ ਥੋੜ੍ਹਾ ਕੁ ਸਮਾਂ ਆਇਆ ਤੇ ਦੁਨੀਆ ਤੇ ਛਾਪ ਛੱਡ ਗਏ ਬੰਦੇ। ਇਹ ਵੀ ਇੱਕ ਹੈ ਗੱਲ। ਤੇ ਕੱਲ੍ਹ ਇੱਕ ਨਾ ਵੀਡੀਓ ਵੇਖ ਰਿਹਾ ਹਾਂ ਤੇ ਬੜਾ ਦੁੱਖ ਜਿਹਾ ਲੱਗਾ। ਰਾਜਵੀਰ ਜਵੰਦੇ ਨੇ ਜਿਹੜੀ ਗੱਲ ਕਹੀ ਕਿ ਮੈਂ ਚਾਹੁੰਦਾ ਕਿ ਜਿਹੜੇ ਵਿਆਹਾਂ ਦੇ ਪ੍ਰੋਗਰਾਮ ਮੈਂ ਕਰ ਰਿਹਾ, ਉਹ ਉਹਨਾਂ ਦੇ ਗਾਂਹ ਬੱਚਿਆਂ ਦੇ ਵਿਆਹ ਵੀ ਕਰਾਂ।
ਮੇਰਾ ਇੱਕ ਸੁਪਨਾ ਹੈ।
ਹਾਂਜੀ।
ਇੱਕ ਤਾਂ ਮੇਰਾ ਸੁਪਨਾ ਹੈ ਕਿ ਮੈਂ ਕੋਈ ਇਹੋ ਜਿਹਾ ਗੀਤ ਗਾ ਦੇਵਾਂ ਜਿਹੜਾ ਮੈਨੂੰ ਅਮਰ ਕਰ ਦੇ।
ਓਕੇ।
ਇੱਕ ਮੇਰਾ ਸੁਪਨਾ ਇਹ ਹੈ ਕਿ ਮੈਂ ਜਿਹੜੇ ਮੁੰਡੇ ਦੇ ਵਿਆਹ 'ਚ ਮੈਂ ਅੱਜ ਗਾਇਆ ਜਾਂ ਸਾਲ ਪਹਿਲਾਂ ਗਾਇਆ, ਅੱਗੋਂ ਜੇ ਉਹਦੇ ਮੁੰਡਾ ਹੋਏਗਾ ਤਾਂ ਉਹਦੇ ਵਿਆਹ 'ਚ ਵੀ ਮੈਂ ਗਾਵਾਂ।
ਹਾਂਜੀ,
ਇਹ ਮੇਰਾ ਸੁਪਨਾ ਹੈ ਵੀ ਮੈਂ ਇੰਨਾ ਲੰਬਾ ਟਾਈਮ ਗਾਵਾਂ।
ਇਹ ਤਾਂ ਬਹੁਤ ਸੋਹਣਾ ਸੁਪਨਾ ਹੈ।
ਜੀ।
ਉਹ ਉਹਨਾਂ ਦੇ ਗਾਂਹ ਬੱਚਿਆਂ ਦੇ ਵਿਆਹ ਵੀ ਕਰਾਂ। ਮੈਂ ਤਾਂ ਕਹਿੰਦਾ ਬੜੀ ਛੋਟੀ ਜਿਹੀ ਮੰਗ ਮੰਗੀ ਇਹਨੇ ਯਾਰ ਵਾਹਿਗੁਰੂ ਤੋਂ, ਪਰਮਾਤਮਾ ਤੋਂ, ਨਹੀਂ ਪੂਰੀ ਹੋਈ। ਮੈਂ ਇਹਨੂੰ ਛੋਟੀ ਜਿਹੀ ਮੰਗ ਸਮਝਦਾ ਵਾਂ ਵੀ ਇਹ ਕੋਈ ਬਹੁਤੀ ਵੱਡੀ ਮੰਗ ਤੇ ਹੈ ਹੀ ਨਹੀਂ ਇਹ ਯਾਰ। ਜਿਸ ਤਰ੍ਹਾਂ ਦਾ ਉਹਦਾ ਸਾਰਿਆਂ ਲੋਕਾਂ ਨੇ, ਉਹ ਇਨਸਾਨ ਬੜਾ ਵਧੀਆ ਸੀ, ਇੱਕ ਇਮੋਸ਼ਨਲ ਜਿਹਾ ਸੀ, ਬਹੁਤ ਵਧੀਆ ਸੀ ਮੁੰਡਾ। ਜ਼ਿੰਦਗੀ 'ਚ ਕੋਈ ਉਹਦੀ ਕੰਟਰੋਵਰਸੀ ਨਹੀਂ, ਕੋਈ ਕਿਸੇ ਨਾਲ ਬਹਿਸ ਬਸਈਆ ਨਹੀਂ ਹੋਇਆ ਜਾਂ ਕੋਈ ਉਹਦਾ ਕੋਈ ਪੰਗਾ ਖੜ੍ਹਾ ਨਹੀਂ ਹੋਇਆ, ਜਾਂ ਕਿਸ ਤਰ੍ਹਾਂ ਲਾ ਲਓ ਸਾਰਿਆਂ ਨਾਲ ਹੀ ਮਿਲਦਾ ਵਰਤਦਾ ਹੈ, ਆਲ ਰਾਊਂਡਰ ਸੀ। ਤੇ ਪਰ ਮੈਂ ਨਾ ਵੀ ਇਹ ਬੜੀ ਮੰਗ ਉਹਦੀ ਛੋਟੀ ਸੀ। ਮੈਨੂੰ ਮੰਗ ਇਹ ਛੋਟੀ ਬਹੁਤੀ ਲੱਗਦੀ ਆ, ਪਤਾ ਕਿਉਂ? ਫਿਰ ਆਪਣੇ ਆਪ ਤੇ ਕਈ ਵਾਰ ਸੋਚੀਦਾ, ਯਾਰ ਅਸੀਂ ਤੇ ਫਿਰ ਕਿੰਨਾ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਤੇ ਅਸੀਂ ਤੇ ਕਰਦੇ ਹੀ ਨਹੀਂ, ਤੇ ਉਹਦੀ ਇਹ ਨਿੱਕੀ ਜਿਹੀ ਮੰਗ ਸੀ। ਤੇ ਹੁਣ ਚਲੋ ਤੁਹਾਨੂੰ ਦੱਸਿਆ ਵੀ ਹਰ ਖੇਤਰ 'ਚ ਬੰਦਾ ਸਿੱਧੂ ਮੂਸੇਵਾਲਾ ਹੋਣਾ ਚਾਹੀਦਾ, ਕੋਈ ਵੀ ਕੰਮ ਹੋਵੇ। ਆਪਣਾ ਹੋਣਾ ਕੰਮ ਆ ਫੋਟੋਗ੍ਰਾਫੀ ਦਾ, ਤੇ ਵਾਹਿਗੁਰੂ ਦੀ ਕਿਰਪਾ ਨਾਲ ਇਹ ਲੰਮੀ ਰੇਸ ਦੇ ਘੋੜਿਆਂ 'ਚ ਆਪਾਂ ਵੀ ਆਉਣੇ ਆ ਵੀ ਜਦੋਂ ਤੋਂ ਲੈ ਕੇ 1999 ਤੋਂ ਲੈ ਕੇ ਤੇ 26ਵਾਂ ਸਾਲ ਆ, ਤੇ ਵਾਹਿਗੁਰੂ ਦੀ ਕਿਰਪਾ ਰਹੀ ਆ ਵੀ ਸਟੂਡੀਓ ਸਥਿਰ ਰਿਹਾ ਵਾ। ਸਭ ਸੱਜਣਾ ਮਿੱਤਰਾਂ ਸਭਨਾਂ ਦੇ ਬਦੌਲਤ ਵੀ ਆਪਾਂ ਡਾਵਾਂ ਡੋਲ ਨਹੀਂ ਹੋਏ। ਮਤਲਬ ਉਹ ਛੋਟੀਆਂ ਮੋਟੀਆਂ ਤੇ ਤੁਹਾਨੂੰ ਪਤਾ ਹਰ ਕਾਰੋਬਾਰ 'ਚ ਉਨੀ ਇੱਕੀਆਂ ਹੁੰਦੀਆਂ ਰਹਿੰਦੀਆਂ, ਪਰ ਜਿਹੜੇ ਕੰਮ 'ਚ ਆਪਾਂ ਕੋਈ ਵੀ ਕੰਮ ਆ ਕਿਸੇ ਦਾ, ਉਹਦੇ 'ਚ ਖੜ੍ਹੇ ਰਹਿਣਾ ਤੇ ਅੜੇ ਰਹਿਣਾ। ਤੇ ਇਹ ਵੀ ਨਹੀਂ ਐਵੇਂ ਸਿਰ ਹੀ ਡਾਹ ਛੱਡਣਾ ਵੀ ਕੰਮ ਨਾ ਹੋਣਾ, ਤੇ ਐਵੇਂ ਕਈ ਵਾਰੀ ਬੰਦਾ ਕਈ ਕਾਰੋਬਾਰ ਵੀ ਉਹਨਾਂ 'ਚ ਵੀ ਇਸ ਤਰ੍ਹਾਂ ਫਸ ਜਾਂਦਾ, ਉਹ ਅੜਿਆ ਫਸਿਆ ਰਹਿੰਦਾ ਸਾਰੀ ਉਮਰ, ਉਹ ਕਾਰੋਬਾਰ ਕਰੀ ਜਾਂਦਾ ਤੇ ਮੁੜ ਕੇ ਉਹ ਫਸਿਆ ਹੀ ਇੰਨਾ ਕੁ ਰਹਿੰਦਾ ਵੀ ਔਖਾ ਹੋ ਜਾਂਦਾ। ਪਰ ਨਹੀਂ, ਆਪਾਂ ਫਸੇ ਨਹੀਂ, ਆਪਾਂ ਸ਼ੌਂਕ 'ਚ ਹੀ ਰਹੇ ਤੇ ਵਧੀਆ ਰਿਹਾ ਤੇ ਸਾਰਾ ਸਿਸਟਮ ਅੱਜ ਤੱਕ ਵੀ ਵਧੀਆ ਚੱਲਦਾ ਰਿਹਾ। ਵਧੀਆ ਕਿਰਪਾ ਜੀ ਮਹਾਰਾਜ ਦੀ। ਇਹ ਤਾਂ ਮੈਂ ਰਾਜਵੀਰ ਜਵੰਦੇ ਦੀ ਇਸ ਗੱਲ ਨੂੰ ਛੋਟੀ ਤਾਂ ਮੰਨਿਆ ਨਾ, ਕਿਉਂਕਿ ਮੈਂ ਨਾ ਵੀ ਇਹ ਤੇ ਕੰਮ ਯਾਰ ਮੇਰੇ ਨਾਲ ਤੇ 3 ਸਾਲਾਂ ਦਾ ਹੋਇਆ ਪਿਆ ਵਾ, ਤੇ ਅਸੀਂ ਉਸ ਪ੍ਰਮਾਤਮਾ ਦਾ ਇੰਨਾ ਸ਼ੁਕਰਾਨਾ ਕੀਤਾ ਹੀ ਨਹੀਂ ਗਿਆ ਸਾਡੇ ਤੋਂ, ਹੁੰਦਾ ਹੀ ਨਹੀਂ। ਤੇ ਅਜੇ ਵੀ ਉਹ ਦੌੜ ਭੱਜ ਗਾਂਹ ਨੂੰ, ਗਾਂਹ ਨੂੰ, ਗਾਂਹ ਨੂੰ ਕਰੀ ਜਾਂਦੇ, ਤੇ ਜ਼ਿੰਦਗੀ ਦਾ ਕੋਈ ਪਤਾ ਹੀ ਨਹੀਂ ਕਦੋਂ ਪਟਾਕੇ ਪੈ ਜਾਂਦੇ ਇੱਥੇ। ਹੁਣ ਜਿਹੜੇ ਮੁੰਡਿਆਂ ਦੇ ਮੈਂ ਵਿਆਹ ਕੀਤੇ ਸੀ 1998, 99 ਦੇ ਵਿੱਚ, 97 'ਚ ਮੈਂ ਆ ਗਿਆ ਫੋਟੋਗ੍ਰਾਫੀ 'ਚ, ਉਹਨਾਂ ਦੇ ਤੇ ਵਿਆਹ ਕਰਤੇ। ਉਹਨਾਂ ਸਮਿਆਂ ਦੇ ਵਿੱਚ ਮੈਂ ਜਿਹੜੇ ਮੁੰਡਿਆਂ ਦੇ ਹੱਥੀਂ ਸਾਰੇ ਪ੍ਰੋਗਰਾਮ, ਜਿਸ ਤਰ੍ਹਾਂ ਸਿੰਗਰ ਬੁੱਕ ਕਰਾਉਣੇ, ਕੈਟਰਿੰਗ ਕਰਾਉਣੀ, ਟੈਂਟ ਕਰਾਉਣੇ, ਐਰਾ ਵਗੈਰਾ A to Z ਚੀਜ਼ਾਂ ਮੈਂ ਬੁੱਕ ਕਰਾਉਣਾ ਨਾ, ਤੇ ਇੱਥੋਂ ਤੱਕ ਕਿ ਮੈਂ ਪਤਾ ਹੀ ਨਹੀਂ ਕਿੰਨੇ ਕੁ ਮੁੰਡਿਆਂ ਦੇ ਸਿਰ ਤੇ ਵਿਆਹ ਦੀ ਪੱਗ ਹੀ ਬੰਨ੍ਹੀ ਆ। ਮੈਨੂੰ ਜ਼ਿਆਦਾਤਰ ਵਿਆਹ ਵੀ ਬੁੱਕ ਪੱਗ ਦੇ ਤੌਰ ਤੇ ਹੁੰਦੇ ਹੁੰਦੇ ਸੀ ਵੀ ਚਲੋ ਨਾਲੇ ਉਹਨੂੰ ਮੂਵੀ ਬੁੱਕ ਕਰਾਈਏ ਤੇ ਨਾਲੇ ਪੱਗ ਬੰਨ੍ਹ ਕੇ ਦਊਗਾ। ਉਹਨਾਂ ਦਿਨਾਂ 'ਚ ਆਹ ਸ਼ਗਨ ਸਕੀਮਾਂ ਹੀ ਨਹੀਂ ਚੱਲਦੀਆਂ ਹੁੰਦੀਆਂ, ਵੈਸੇ ਹੀ ਪੱਗਾਂ ਬੰਨ੍ਹ ਦਈਦੀਆਂ ਸੀ। ਤੇ ਪਤਾ ਹੀ ਨਹੀਂ ਕਿੰਨੇ ਕੁ ਮੁੰਡਿਆਂ ਦੇ ਮੈਂ ਪੱਗ ਬੰਨ੍ਹੀ ਆ। ਤੇ ਹੁਣ 3 ਸਾਲ ਹੋ ਗਏ, 4 ਸਾਲ ਹੀ ਹੋ ਗਏ, ਜਿਨ੍ਹਾਂ ਦੇ ਹੱਥੀਂ ਸਾਰੇ ਪ੍ਰੋਗਰਾਮ ਮੁੰਡਿਆਂ ਦੇ ਕੀਤੇ ਵਿਆਹਾਂ ਦੇ, ਉਹਨਾਂ ਦੇ ਮੁੰਡਿਆਂ ਦੇ ਵਿਆਹ, ਉਹਨਾਂ ਦੀ ਕੁੜੀਆਂ ਦੇ ਵਿਆਹ 3 ਸਾਲਾਂ ਤੋਂ ਲਗਾਤਾਰ ਉਹ ਚੱਲਣ ਡਏ ਆ। ਐਗਜ਼ਾਮਪਲ ਆ ਸੇਖੋਂ ਗਲਾਸ ਹਾਊਸ ਹੀ ਲੈ ਲਓ, ਹੋਰ ਵੀ ਬੜੇ ਨੇ, ਕੱਲਾ ਕੱਲਾ ਕੰਮ ਲੰਮਾ ਹੋ ਜਾਣਾ। ਗੁਰਵਿੰਦਰ ਸੇਖੋਂ ਵੇਖ ਲਓ, 1999 ਵਿੱਚ ਵਿਆਹ ਸੀ ਤੇ ਆ 2022 ਦੇ ਵਿੱਚ ਉਹਦੇ ਬੇਟੇ ਦਾ ਕੀਤਾ ਤੇ ਆ 3 ਸਾਲ ਹੋ ਗਏ ਜੇ। ਤੇ ਅਗਾੜੀ ਧੀਮਾਨ ਜੇ, ਤੇ ਅਗਾੜੀ ਧੀਮਾਨ ਜੇ ਬੱਚਿਆਂ ਦੇ ਕਰ ਰਿਹਾ। 2-2 ਸਾਲ ਦੇ ਬੱਚੇ ਹੋ ਗਏ ਆ ਕਈਆਂ ਦੇ, 2-2 ਸਾਲ ਦੇ, ਸਾਲ ਸਾਲ ਦੇ, 2.5-2.5 ਸਾਲ ਦੇ ਬੱਚੇ ਹੋ ਗਏ, ਜਿਨ੍ਹਾਂ ਦੇ ਮੈਂ ਅੱਜ ਕੱਲ੍ਹ ਧੀਮਾਨ ਕਰ ਰਿਹਾ ਤੀਸਰੀ ਪੀੜ੍ਹੀ ਦੇ। ਤਾਂ ਥੋੜ੍ਹਾ ਜਿਹਾ ਉੱਦਣ ਇਹ ਗੱਲ ਉਹਦੀ ਸੁਣ ਕੇ ਮਨ ਨੂੰ ਇੱਕ ਵੱਜਾ, ਯਾਰ ਅਸੀਂ ਸ਼ੁਕਰਾਨਾ ਬਹੁਤ ਘੱਟ ਕਰਦੇ ਹਾਂ ਤੇ ਪਰ ਵਾਹਿਗੁਰੂ ਤੇ ਆਪਾਂ ਨੂੰ ਸਭ ਕੁਝ ਦਿੰਦਾ ਵਾ, ਆਪਾਂ ਪਰਮਾਤਮਾ ਦਿੰਦਾ ਸਭ ਕੁਝ, ਆਪਾਂ ਫਿਰ ਵੀ ਮਰੂ ਮਰੂ ਕਰਨੋਂ ਹਟਦੇ ਨਹੀਂ। ਹੁਣ ਤੀਸਰੀ ਪੀੜ੍ਹੀ ਦੇ ਪ੍ਰੋਗਰਾਮ ਚੱਲਣ ਡਏ ਆਪਣੇ ਧੀਮਾਨ। ਤੇ ਮੰਗਣ ਨੂੰ ਤੇ ਭਾਵੇਂ ਕੀ, ਫਿਰ ਹੁਣ ਪਤਾ ਤੇ ਘੜੀ ਦਾ ਨਹੀਂ। ਬਾਕੀ ਵਾਹਿਗੁਰੂ ਤੰਦਰੁਸਤੀ ਰੱਖੇ ਸਿਹਤ ਦਾ ਪ੍ਰਤੀ, ਤੇ ਹੋ ਸਕਦਾ ਆਪਾਂ ਇਹਨਾਂ ਦੇ ਪੋਤਰਿਆਂ ਦੇ ਵੀ ਵਿਆਹ ਕਰ ਦਈਏ, ਪੋਤਰੇ ਪੋਤਰੀਆਂ ਦੇ ਵੀ ਵਿਆਹ ਕਰ ਦਈਏ।
ਤੇ ਆਹ ਗੱਲਬਾਤ ਥੋੜ੍ਹੀ ਜਿਹੀ ਮੈਂ ਨਾ ਉਹ ਰਾਜਵੀਰ ਜਵੰਦੇ ਦੇ ਗੱਲ ਤੋਂ ਇੱਕ ਆਈ ਉਹਦੀ ਕਲਿੱਪ ਜਿਹੀ, ਤੇ ਉਹ ਤੋਂ ਮੈਨੂੰ ਥੋੜ੍ਹਾ ਮਨ ਨੂੰ ਝਟਕਾ ਜਿਹਾ ਵੱਜਾ। ਇਸ ਕਰਕੇ ਇਹਦਾ ਇੱਕ ਇਹ ਵੀ ਸਿੱਟਾ ਸਾਰਿਆਂ ਨੂੰ ਨਿਕਲਦਾ ਦੱਸਣਾ ਚਾਹੀਦਾ ਵਾ ਕਿ ਕੋਈ ਵੀ ਕੰਮ ਕਰਦੇ ਹੋ ਆ, ਜਿਵੇਂ ਹੁਣ ਗੇਮਾਂ ਦੀ ਆਪਣੀ ਗੱਲ ਚੱਲਣ ਡਈ ਆ, ਬਾਡੀਆਂ ਪ੍ਰਤੀ ਚੱਲਣ ਡਈ ਆ, ਮਸਲਾਂ ਪ੍ਰਤੀ ਚੱਲਣ ਡਈ ਆ, ਲੋੜ ਤੋਂ ਵੱਧ ਕੋਈ ਵੀ ਕੰਮ ਮਾੜਾ। ਲੋੜ ਤੋਂ ਵੱਧ ਤੁਹਾਨੂੰ ਦੱਸਿਆ ਘਿਓ ਖਾਧਾ ਵੀ ਮਾੜਾ। ਕੋਈ ਵੀ ਚੀਜ਼ ਲਿਮਟ 'ਚ, ਹਾਂ ਠੀਕ ਆ, ਨਹੀਂ ਰੱਖਿਆ ਜਾਂਦਾ ਖਿਆਲ। ਹੁਣ ਮੇਰਾ ਹੁਣ ਆਹ ਕਿੰਨਾ ਕੈਲਸਟ੍ਰੋਲ ਹੁੰਦਾ ਵਾ, ਸ਼ਾਇਦ 150 ਤੇ 150 ਟਰਾਈਗਲਿਸਾਈਡ ਦਾ ਹੁੰਦਾ ਵਾ, ਤੇ ਮੇਰਾ 500 ਤੋਂ ਥਾਂ ਆਉਂਦਾ ਹੀ ਨਹੀਂ ਆ। ਕੀ ਉਹਦਾ ਨਾਮ, ਕੈਲਸਟ੍ਰੋਲ ਜਿਹਾ 400, 500, 400, 500 ਦੇ ਅੜਿਆ। ਤੇ ਇਹ 'ਚ ਤੇ ਦੂਜਾ ਟਰਾਈਗਲਿਸਾਈਡ 700-800, 1000 ਤੇ ਫਿਰਦਾ ਰਹਿੰਦਾ। ਤੇ ਇਹਦੇ 'ਚ ਕੱਲ੍ਹ ਨੂੰ ਕੋਈ ਅਟੈਕ ਆ ਜੇ ਮੈਨੂੰ, ਤੇ ਮੈਂ ਕਹਿ ਦੇਵਾਂ ਨਹੀਂ ਰੱਬ ਧੱਕਾ ਕਰ ਗਿਆ। ਨਹੀਂ, ਧੱਕਾ ਨਹੀਂ ਕਰਨ ਡਿਆ, ਧੱਕਾ ਮੈਂ ਕਰਨ ਡਿਆ ਵੀ ਮੈਂ ਚਿਕਨ ਤੋਂ ਬਿਨਾਂ ਨਹੀਂ ਰਹਿੰਦਾ, ਤੇ ਜੇ ਚਿਕਨ ਖਾਣਾ ਤੇ ਉਨੀ ਕਸਰਤ ਨਹੀਂ ਕਰਦਾ। ਕੱਲ੍ਹ ਨੂੰ ਕੋਈ ਵੀ ਭਾਣਾ ਵਰਤਦਾ ਨਾ, ਤੇ ਇਹ 'ਚ ਇਹ ਆਪਾਂ ਕਹਿ ਦੇਣਾ ਵੀ ਸਾਡੇ ਨੌਜਵਾਨਾਂ ਨੂੰ ਨਜ਼ਰ ਲੱਗ ਗਈ, ਰੱਬ ਧੱਕਾ ਕਰ ਗਿਆ। ਧੱਕਾ ਤੇ ਹੁਣ ਆਪਾਂ ਆਪ ਸਰੀਰ ਨਾਲ ਕਰਨ ਡਏ, ਬਦੋ ਬਦੀ ਕਰਨ ਡਏ, ਤੇ ਕੱਲ੍ਹ ਨੂੰ ਅਟੈਕ ਆ ਗਿਆ ਤੇ ਆ ਸਕਦਾ। ਤੇ ਇਸ ਕਰਕੇ ਸਭ ਨੂੰ ਖਿਆਲ ਰੱਖਣਾ ਚਾਹੀਦਾ ਵਾ ਵੱਧ ਤੋਂ ਵੱਧ। ਚਲੋ ਜੀ, ਸਤਿ ਸ੍ਰੀ ਅਕਾਲ ਜੀ।